ਸੋ ਚੋਰਾਂ ਦੀਆਂ ਵੀ ਬਹੁਤ ਸਾਰੀਆਂ ਕਿਸਮਾਂ ਹੁੰਦੀਆਂ। ਕਈ ਚੋਰ ਘਰਾਂ ਦੇ ਵਿੱਚ ਚੋਰੀਆਂ ਕਰਦੇ ਆ, ਪੈਸੇ ਲੁੱਟ ਕੇ ਲੈ ਜਾਂਦੇ ਆ ਜਾਂ ਫਿਰ ਸੋਨਾ ਚਾਂਦੀ ਲੁੱਟਦੇ ਆ, ਪਰ ਅੱਜ ਤੁਹਾਨੂੰ ਅਜਿਹੇ ਚੋਰ ਦੇ ਬਾਰੇ ਅਸੀਂ ਦੱਸਣ ਜਾ ਰਹੇ ਹਾਂ ਜਿਹੜਾ ਇਹ ਸਾਰੇ ਕੰਮਾਂ ਤੋਂ ਬਹੁਤ ਦੂਰ ਹੈ। ਬਿਲਕੁਲ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਮੂੰਹ ਸਿਰ ਬੰਨ੍ਹ ਕੇ ਇੱਕ ਸਕੂਟਰੀ ਦੇ ਉੱਪਰ ਬੰਦਾ ਆ ਰਿਹਾ ਹੈ, ਇਹ ਚੋਰ ਹੈ ਔਰ ਇਹਨੇ ਨਾ ਤਾਂ ਘਰੋਂ ਸਿਉਣਾ ਲੁੱਟਦਾ ਹੈ, ਨਾ ਹੀ ਇਹ ਪੈਸੇ ਲੈ ਕੇ ਜਾਂਦਾ ਹੈ। ਤੇ ਫਿਰ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਚੋਰ ਕਾਹਦਾ ਹੈ। ਸੋ ਬਿਲਕੁਲ ਤੁਸੀਂ ਹੁਣ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਇੱਕ ਸਕੂਟਰੀ ਨੂੰ ਇੱਕ ਸੜਕ ਦੇ ਉੱਪਰ ਰੋਕਦਾ ਹੈ ਤੇ ਇਹ ਘਰ ਦੇ ਉੱਪਰਲੇ ਪਾਸੇ ਕੁਛ ਕੁ ਤੁਸੀਂ ਦੇਖ ਸਕਦੇ ਹੋ ਕੱਪੜੇ ਸੁੱਕਣੇ ਪਏ ਹੈ। ਸੋ ਇਹ ਚੋਰ ਅੰਡਰਗਾਰਮੈਂਟ ਚੋਰੀ ਕਰਦਾ ਹੈ, ਉਹ ਵੀ ਔਰਤਾਂ ਦੀ। ਬਿਲਕੁਲ ਤੁਸੀਂ ਠੀਕ ਸੁਣਿਆ ਔਰ ਬਹੁਤ ਸਾਰੀਆਂ ਇਹਦੇ ਉੱਤੇ ਮਾਮਲੇ ਜਿਹੜੇ ਦਰਜ ਕੀਤੇ ਗਏ ਐ ਇਦੋਂ ਪਹਿਲਾਂ ਵੀ। ਇਹ ਹੁਣ ਸੀਸੀਟੀਵੀ ਫੁਟੇਜ ਦੇ ਵਿੱਚ ਕਾਬੂ ਆ ਚੁੱਕਿਆ, ਸੀਸੀਟੀਵੀ ਫੁਟੇਜ ਦੇ ਵਿੱਚ ਇਸ ਦੀ ਚੋਰੀ ਫੜੀ ਗਈ ਹੈ। ਸੋ ਇਹ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਮੱਧ ਪ੍ਰਦੇਸ਼ ਦੀਆਂ, ਜਿੱਥੇ ਇਹ ਚੋਰ ਹੈ, ਇੱਕ ਗਰੋਹ ਕਹਿ ਲਈਏ ਕਿ ਇਹ ਚੋਰਾਂ ਦਾ ਗਰੋਹ, ਹਾਲਾਂਕਿ ਚੋਰੀਆਂ ਜ਼ਰੂਰ ਕਰਦਾ ਪਰ ਔਰਤਾਂ ਦੇ ਅੰਡਰਗਾਰਮੈਂਟ ਇਹ ਚੱਕਦਾ ਤੇ ਉਹਨੂੰ ਲੈ ਜਾਂਦਾ ਹੈ। ਔਰ ਮਾਮਲਾ ਅਗਲੇ ਪਾਸੇ ਜਦੋਂ ਇਹਦੀ, ਹਾਲਾਂਕਿ ਬਹੁਤ ਏਰੀਏ ਦੇ ਵਿੱਚ ਜਦੋਂ ਇਹੋ ਜਿਹੀਆਂ ਚੋਰੀਆਂ ਹੋਣ ਲੱਗ ਪਈਆਂ ਸੀ ਤੇ ਮਾਮਲਾ ਪੁਲਿਸ ਦੇ ਕੋਲੇ ਪਹੁੰਚਿਆ, ਉਦੋਂ ਬਾਅਦ ਪੁਲਿਸ ਨੇ ਜਦੋਂ ਛਾਣਬੀਣ ਸ਼ੁਰੂ ਕੀਤੀ ਹੈ ਤੇ ਇੱਕ ਚੋਰ ਨੂੰ ਜਿਹੜਾ ਇਹਦੇ ਵਿੱਚ ਫੜਿਆ ਗਿਆ ਹੈ ਔਰ ਉਸਨੇ ਜੋ ਪੁੱਛਗਿੱਛ ਦੇ ਵਿੱਚ ਦੱਸਿਆ, ਬੜੇ ਹੈਰਾਨੀ ਵਾਲੇ ਖੁਲਾਸੇ ਉਸਨੇ ਕੀਤੇ ਹੈ ਕਿ ਉਹ ਅੰਡਰਗਾਰਮੈਂਟ ਔਰਤਾਂ ਦੇ ਜ਼ਰੂਰ ਚੋਰੀ ਕਰਦਾ ਔਰ ਉਦੋਂ ਬਾਅਦ ਜਦੋਂ ਪੁਲਿਸ ਨੂੰ ਪੁੱਛਦੀ ਹੈ ਕਿ ਇਸ ਦਾ ਤੂੰ ਕਰਦਾ ਕੀ ਹੈ, ਉਹ ਕਹਿੰਦਾ ਅੰਡਰਗਾਰਮੈਂਟ ਮੈਂ ਚੋਰੀ ਕਰਦਾ ਤੇ ਉਸ ਤੋਂ ਬਾਅਦ ਉਹਨੂੰ ਪਾੜ ਕੇ ਸਿੱਟ ਦਿੰਦਾ। ਔਰ ਇਹ ਆਪਣੇ ਆਪ ਦੇ ਵਿੱਚ ਬੜਾ ਇੱਕ ਹੈਰਾਨੀ ਵਾਲਾ ਮਾਮਲਾ ਸਾਹਮਣੇ ਆਇਆ। ਸੋ ਮੱਧ ਪ੍ਰਦੇਸ਼ ਦੀਆਂ ਇਹ ਤਸਵੀਰਾਂ ਤਸਵੀਰਾਂ ਸੀਸੀਟੀਵੀ ਫੁਟੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਚੋਰ ਜਿਹੜਾ ਹੈਗਾ ਉਹ ਸਕੂਟਰੀ ਤੇ ਆਉਂਦਾ, ਹਾਲਾਂਕਿ ਮੂੰਹ ਜਿਹੜਾ ਹੈਗਾ ਉਹਦਾ ਲਾਲ ਕੱਪੜੇ ਦੇ ਨਾਲ ਢਕਿਆ ਹੋਇਆ ਔਰ ਤੁਸੀਂ ਇਹ ਕੰਧ ਤੇ ਦੇਖ ਸਕਦੇ ਹੋ ਕੁਛ ਕੁ ਕੱਪੜੇ ਜਿਹੜੇ ਉਹ ਸੁੱਕਣੇ ਪਾਏ ਹੋਏ ਸੀ ਔਰ ਬਿਲਕੁਲ ਚੁੱਪ ਚਪੀਤੇ ਕੰਧ ਦੇ ਨਾਲ ਨਾਲ ਤੁਰਿਆ ਆਉਂਦਾ ਹੈ ਔਰ ਇੱਕ ਅੰਡਰਗਾਰਮੈਂਟ ਤੁਸੀਂ ਦੇਖ ਸਕਦੇ ਹੋ ਚੱਕ ਚੱਕ ਲੈਂਦਾ ਔਰ ਉਸ ਤੋਂ ਬਾਅਦ ਸਾਈਜ਼ ਵੀ ਉਹਦਾ ਇਹ ਚੈੱਕ ਕਰਦਾ ਤੇ ਲੈ ਕੇ ਸਕੂਟਰੀ ਤੇ ਉੱਥੋਂ ਰਫੂ ਚੱਕਰ ਹੋ ਜਾਂਦਾ। ਸੋ ਇੱਕ ਚੋਰ ਜਿਹੜਾ ਹੈਗਾ ਸਕੂਟਰੀ ਤੇ ਆਉਂਦਾ ਤੇ ਅੰਡਰਗਾਰਮੈਂਟ ਦੀ ਚੋਰੀ ਕਰਦਾ। ਬਹੁਤ ਸਾਰੇ ਹਾਲਾਂਕਿ ਇਦੋਂ ਪਹਿਲਾਂ ਵੀ ਇਹੀ ਮਾਮਲੇ ਜਿਹੜੇ ਹੈਗੇ ਚੋਰੀਆਂ ਦੇ ਤੇ ਦਰਜ ਸੀ। ਹੁਣ ਜਦੋਂ ਇਹ ਫੜਿਆ ਗਿਆ ਮੱਧ ਪ੍ਰਦੇਸ਼ ਦੇ ਜਬਲਪੁਰ, ਵਿਜੇ ਨਗਰ, ਪੰਨਾ ਨਗਰ ਇਹ ਏਰੀਏ ਦੇ ਵਿੱਚ ਬਹੁਤ ਸਾਰੀਆਂ ਚੋਰੀਆਂ ਹੁੰਦੀਆਂ ਔਰ ਉਸ ਤੋਂ ਬਾਅਦ ਜਦੋਂ ਪੁਲਿਸ ਦੇ ਕੋਲੇ ਮਾਮਲਾ ਜਾਂਦਾ ਹੈ, ਇਹਦੀ ਛਾਣਬੀਣ ਕਰਕੇ ਚੋਰ ਨੂੰ ਫੜਿਆ ਜਾਂਦਾ ਹੈ ਔਰ ਉਹਦੇ ਵਿੱਚ ਕਬੂਲ ਕਰਦਾ ਕਿ ਹਾਂ ਮੈਂ ਅੰਡਰਗਾਰਮੈਂਟ ਦੀ ਚੋਰੀ ਕਰਦਾ ਹਾਂ, ਪਰ ਉਸ ਤੋਂ ਬਾਅਦ ਇਹ ਚੋਰ ਚੋਰੀ ਕਰਕੇ ਅੰਡਰਗਾਰਮੈਂਟ ਨੂੰ ਪਾੜ ਕੇ ਸਿੱਟ ਦਿੰਦਾ। ਸੋ ਬਹੁਤ ਸਾਰੇ ਏਰੀਏ ਦੇ ਵਿੱਚ ਜਦੋਂ ਚੋਰੀਆਂ ਜ਼ਿਆਦਾ ਹੋਣ ਲੱਗ ਪਈਆਂ ਤੇ ਉਦੋਂ ਬਾਅਦ ਪੁਲਿਸ ਦੇ ਕੋਲੇ ਇਹ ਮਾਮਲਾ ਜਾਂਦਾ। ਸੋ ਵਾਕਈ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਵਾਲੀ ਖਬਰ ਹੈ ਕਿ ਚੋਰਾਂ ਦੀਆਂ ਵੀ ਵੱਖ-ਵੱਖ ਜਿਹੜੀਆਂ ਕਿਸਮਾਂ ਹੁੰਦੀਆਂ। ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਚੋਰ ਘਰਾਂ ਦੇ ਵਿੱਚੋਂ ਪੈਸਿਆਂ ਦੀ ਚੋਰੀ ਕਰਦੇ ਆ, ਆਪਣੇ ਜਿਹੜੇ ਸੋਨਾ ਚਾਂਦੀ ਆ ਉਹ ਲੁੱਟ ਕੇ ਲੈ ਜਾਂਦੇ ਆ, ਜਾਂ ਫਿਰ ਜੇ ਘਰ ਦੇ ਵਿੱਚ ਕੋਈ ਚੀਜ਼ ਆ ਮਹਿੰਗੀ, ਜਾਂ ਆਪਾਂ ਕਾਰ ਦੀ ਗੱਲ ਕਰ ਲਈਏ, ਮੋਟਰਸਾਈਕਲਾਂ ਦੀ ਗੱਲ ਕਰ ਲਈਏ, ਤੇ ਇਹ ਚੋਰ ਜਿਹੜੇ ਆ ਲੁੱਟਦੇ ਨਜ਼ਰ ਆਉਂਦੇ ਸੀ। ਪਰ ਇੱਕ ਔਰਤਾਂ ਦੇ ਅੰਡਰਗਾਰਮੈਂਟ ਚੋਰ ਲੈ ਕੇ ਜਾਂਦੇ ਆ, ਚੋਰੀ ਕਰਦੇ ਆ, ਇਹ ਆਪਣੇ ਆਪ ਦੇ ਵਿੱਚ ਇੱਕ ਹੈਰਾਨੀ ਵਾਲਾ ਮਾਮਲਾ ਜਿਹੜਾ ਸਾਹਮਣੇ ਆਇਆ ਹੈ।